ਹਾਂਜੀ ਦਰਸ਼ਕੋ, ਨਵੇਂ ਸਾਲ ਤੇ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਬਹੁਤ ਸਾਰੇ ਸਾਡੇ ਸੱਜਣ ਆ ਸਾਨੂੰ ਫੋਨ ਤੇ ਪੁੱਛਦੇ ਆ ਵੀ ਜਿਹੜੀ ਸਾਡੀ ਆਯੁਰਵੈਦਿਕ ਔਸ਼ਧੀ ਆ, ਕੀ ਤੁਸੀਂ ਇਹਨੂੰ ਸਾਡੇ ਘਰ ਵਿੱਚ ਪਹੁੰਚਦੀ ਕਰਦੇ ਆ ਜਾਂ ਤੁਹਾਨੂੰ ਇਹ ਸੈਂਟਰ ਤੋਂ ਹੀ ਪ੍ਰਾਪਤ ਹੁੰਦੀ ਆ, ਔਰ ਇਹਦਾ ਪੇਮੈਂਟ ਕਰਨ ਦਾ ਜਿਹੜਾ ਮੈਥਡ ਆ ਉਹ ਕੀ ਹੈਗਾ ਆ। ਇੱਥੇ ਅਸੀਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਇਹਦਾ ਪੇਮੈਂਟ ਕਰਨ ਦਾ ਮੈਥਡ ਆ, ਸਾਡੇ ਕੋਲ ਦੋ ਤਰੀਕੇ ਦੇ ਨਾਲ ਅਸੀਂ ਪੇਮੈਂਟ ਲੈਂਦੇ ਆ। ਜਾਂ ਤਾਂ ਤੁਸੀਂ ਸਾਡੇ ਕੋਲ ਇਹ ਜਿਹੜਾ ਸਾਡਾ ਸੈਂਟਰ ਆ ਬੰਗਾ ਦੇ ਵਿੱਚ ਆ, ਪੰਜਾਬ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਸ਼ਹਿਰ ਆ ਬੰਗਾ, ਤੁਸੀਂ ਉੱਥੇ ਆ ਕੇ ਸਾਡੇ ਤੋਂ ਇਹ ਡਾਇਰੈਕਟ ਕੰਸਰਨ ਕਰਕੇ ਸਾਡੀ ਟੀਮ ਦੇ ਨਾਲ ਔਸ਼ਧੀ ਪ੍ਰਾਪਤ ਕਰ ਸਕਦੇ ਆ ਔਰ ਇਹਦੀ ਪੇਮੈਂਟ ਆ ਤੁਸੀਂ ਉੱਥੇ ਹੀ ਦੇ ਸਕਦੇ ਆ। ਜਿਹੜਾ ਸਾਡਾ ਸੈਕਿੰਡ ਮੈਥਡ ਆ, ਜਿਸ ਵਕਤ ਡਾਕੀਏ ਨੇ ਤੁਹਾਨੂੰ ਸਾਡੀ ਔਸ਼ਧੀ ਆ ਜਿਹੜੀ ਪਹੁੰਚਦੀ ਕਰ ਦੇਣੀ ਆ ਤੁਹਾਡੇ ਘਰ ਤੱਕ, ਤੁਸੀਂ ਐਨ ਮੌਕੇ ਤੇ ਹੀ ਉਹਨਾਂ ਨੂੰ ਔਸ਼ਧੀ ਦੀ ਬਣਦੀ ਪੇਮੈਂਟ ਆ ਦੇ ਦੇਣੀ ਆ। ਔਰ ਇੱਥੇ ਅਸੀਂ ਇੱਕ ਗੱਲ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਸਾਡਾ ਆਯੁਰਵੈਦਿਕ ਹਰਬਲ ਸੈਂਟਰ ਬੰਗਾ ਦੇ ਵਿੱਚ ਆ ਔਰ ਇਹਦੀ ਕੋਈ ਵੀ ਹੋਰ ਬਰਾਂਚ ਨਹੀਂ ਹੈਗੀ। ਬੰਗਾ ਦੇ ਵਿੱਚ ਸੋਤਰਾ ਰੋਡ ਤੇ ਸੱਤਾਂ ਭੈਣਾਂ ਮਾਤਾ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਤੁਸੀਂ ਆ ਕੇ ਜਾਂ ਤਾਂ ਡਾਇਰੈਕਟ ਸਾਡੀ ਟੀਮ ਨਾਲ ਕੰਸਰਨ ਕਰਕੇ ਔਸ਼ਧੀ ਲੈ ਲੈਣੀ ਆ ਜਾਂ ਸਾਨੂੰ ਫੋਨ ਤੇ ਤੁਹਾਡੀ ਸਕਰੀਨ ਤੇ ਸ਼ੋ ਹੋ ਰਹੇ ਹੇਠਾਂ ਦੋ ਨੰਬਰ ਆ ਜਿਹੜੇ ਸਾਡੇ ਇਹੀ ਅਫੀਸ਼ੀਅਲ ਨੰਬਰ ਆ, ਤੁਸੀਂ ਸਾਨੂੰ ਕਿਰਪਾ ਕਰਕੇ ਇਹਨਾਂ ਦੋਹਾਂ ਨੰਬਰਾਂ ਤੇ ਹੀ ਕਾਲ ਕਰਨੀ ਆ। ਤੀਸਰਾ ਸਾਡਾ ਕੋਈ ਵੀ ਹੋਰ ਨੰਬਰ ਨਹੀਂ ਹੈਗਾ। Nabhi Vaida Herbal Centre ਦੇ ਇਹ ਦੋਨੋਂ ਹੀ ਅਫੀਸ਼ੀਅਲ ਨੰਬਰ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।